pakistan ਦੀ ਜਾਸੂਸੀ ਕਰਦੀ ਇੱਕ ਮਹਿਲਾ ਪੁਲਿਸ ਦੇ ਵੱਲੋਂ ਕਾਬੂ ਕੀਤੀ ਗਈ ਹੈ। ਉਹ ਮਹਿਲਾ youtube ਤੇ ਵੀ ਵੀਡੀਓਜ਼ ਬਣਾਉਂਦੀ ਹੈ ਤੇ ਪੁਲਿਸ ਵੱਲੋਂ ਕਾਬੂ ਕੀਤੀ ਗਈ ਹੈ। ਨਾਮ ਹੈਗਾ ਉਹਦਾ ਜੋਤੀ ਮਲਹੋਤਰਾ। india ਦੀਆਂ ਖੁਫੀਆ ਜਾਣਕਾਰੀਆਂ pakistan ਤੱਕ ਇਹ ਮਹਿਲਾ ਪਹੁੰਚਾਉਂਦੀ ਸੀਗੀ ਤੇ ਨਾਲ ਨਾਲ ਆਪਣੀਆਂ ਵੀਡੀਓ ਵੀ ਬਣਾਉਂਦੀ ਸੀਗੀ। ਯੂਟਿਊਬਰ ਵੀ ਦੱਸੀ ਜਾ ਰਹੀ ਹੈ ਮਹਿਲਾ ਜਿਹੜੀ ਪੁਲਿਸ ਨੇ ਕਾਬੂ ਕੀਤੀ ਹੈ। ਇਹ ਇਸ ਮਹਿਲਾ ਦੇ ਨਾਲ ਹੋਰ ਵੀ ਛੇ ਬੰਦੇ ਨੇ ਜਿਨ੍ਹਾਂ ਦਾ ਕੰਮ ਹਨੀ ਟਰੈਪ ਦਾ ਸੀਗਾ। ਭੋਲੇ ਭਾਲੇ ਮੁੰਡਿਆਂ ਨੂੰ ਜਾਂ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਣਾ, ਉਹਨਾਂ ਨੂੰ ਪੈਸਿਆਂ ਦਾ ਲਾਲਚ ਦੇਣਾ, ਉਹਨਾਂ ਤੋਂ ਜਾਂ ਲਾ ਲਓ ਪੈਸੇ ਲੈਣੇ, ਲੈ ਕੇ ਆਪਣੇ ਮਕਸਦ ਪੂਰੇ ਕਰਨੇ। ਸੋ ਇਸ ਦਾ ਪੁਲਿਸ ਨੇ ਭਾਂਡਾ ਫੋੜ ਕੀਤਾ ਇਸ ਮਹਿਲਾ ਦਾ, ਮਹਿਲਾ ਯੂਟਿਊਬਰ ਦਾ। ਜੋਤੀ ਮਲਹੋਤਰਾ ਨਾਮ ਦੱਸਿਆ ਜਾ ਰਿਹਾ ਇਸ ਕੁੜੀ ਦਾ ਤੇ ਇਹ ਕੁੜੀ pakistan ਦੇ ਲਈ ਜਾਸੂਸੀ ਦਾ ਕੰਮ ਕਰਦੀ ਸੀਗੀ, ਪਾਕਿਸਤਾਨੀ ਜਾਸੂਸ ਸੀਗੀ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਅਸੀਂ ਇੱਕ ਪਾਕਿਸਤਾਨੀ ਜਾਸੂਸ ਨੂੰ punjab ਦੇ ਵਿੱਚੋਂ ਗ੍ਰਿਫਤਾਰ ਕੀਤਾ ਹੈ। ਹਨੀ ਟਰੈਪ ਦਾ ਸ਼ਿਕਾਰ ਹੋਇਆ ਇੱਕ ਮੁੰਡਾ, ਪਟਿਆਲਾ ਦਾ ਰਹਿਣ ਵਾਲਾ ਸੀਗਾ। ਉਹਦੇ ਤੋਂ ਇਸ ਕੁੜੀ ਨੇ ਪੈਸੇ ਹੜਪੇ, ਜਾਂ ਕਹਿ ਲਓ ਮਿੱਠੀਆਂ ਸੱਚੀਆਂ ਗੱਲਾਂ ਕਰਕੇ ਜਿਵੇਂ ਕਰਦੀਆਂ ਹੁੰਦੀਆਂ ਨੇ ਕੁੜੀਆਂ, ਉਵੇਂ ਉਸ ਮੁੰਡੇ ਤੋਂ ਪੈਸੇ ਹੜਪੇ ਤੇ ਉਸ ਜਦੋਂ ਉਸ ਮੁੰਡੇ ਨੇ ਸ਼ਿਕਾਇਤ ਦਰਜ ਕਰਾਈ, ਹਨੀ ਟਰੈਪ ਦਾ ਸ਼ਿਕਾਰ ਹੋਇਆ, ਉਦੋਂ ਬਾਅਦ ਪੁਲਿਸ ਨੇ ਇਸ ਕੁੜੀ ਨੂੰ ਗ੍ਰਿਫਤਾਰ ਕੀਤਾ ਤੇ ਪੁਲਿਸ ਨੂੰ ਪਤਾ ਲੱਗਿਆ ਕਿ ਇਹ ਕੁੜੀ pakistan ਦੇ ਲਈ ਜਾਸੂਸੀ ਦਾ ਕੰਮ ਕਰਦੀ ਹੈ। ਇਸ ਕੁੜੀ ਦੇ ਨਾਲ ਹੋਰ ਵੀ ਛੇ ਮੈਂਬਰ ਦੱਸੇ ਜਾ ਰਹੇ ਆ। ਜਾਂਚ ਹਾਲੇ ਚੱਲ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਕੀ ਮਕਸਦ ਸੀਗਾ ਇਹਨਾਂ ਦਾ, pakistan ਨੂੰ ਕਿਹੜੀਆਂ-ਕਿਹੜੀਆਂ ਜਾਣਕਾਰੀਆਂ ਜਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਇਹ ਗਰੋ ਕਰਕੇ ਦਿੰਦਾ ਸੀਗਾ। ਜੋਤੀ ਮਲਹੋਤਰਾ ਇਸ ਕੁੜੀ ਦਾ ਨਾਮ ਹੈ। youtube ਦੇ ਉੱਤੇ ਵੀਡੀਓਜ਼ ਵੀ ਬਣਾਉਂਦੀ ਹੈ, ਪੂਰੀ ਵਧੀਆ ਯੂਟਿਊਬਰ ਹੈ। ਇਹਦੀਆਂ ਵੀਡੀਓਜ਼ ਤੇ ਵਿਊਜ਼ ਵੀ ਕਾਫੀ ਵਧੀਆ ਆਉਂਦੇ ਆ। ਸੋ ਪੁਲਿਸ ਨੇ ਦਾਅਵਾ ਕੀਤਾ ਕਿ ਅਸੀਂ punjab ਦੇ ਵਿੱਚੋਂ ਇੱਕ ਪਾਕਿਸਤਾਨੀ ਜਾਸੂਸ ਨੂੰ ਕਾਬੂ ਕੀਤਾ। ਸੋ ਗੌਰੇ ਤਲਬ ਹੈ ਕਿ ਦੋਵੇਂ ਦੇਸ਼ਾਂ ਦੀ ਇਸ ਟਾਈਮ ਜੰਗ ਚੱਲ ਰਹੀ ਸੀ, ਜਿਹੜੀ ਪਿੱਛੇ ਸਮੇਂ ਤੇ ਹੁਣ ਜੰਗਬੰਦੀ ਹੋਈ ਹੋਈ ਹੈ ਤੇ ਦੋਵੇਂ ਦੇਸ਼ਾਂ ਦੇ ਵਿੱਚ ਕਾਫੀ ਤਣਾਅ ਵਰਗਾ ਮਾਹੌਲ ਹਾਲੇ ਵੀ ਚੱਲ ਰਿਹਾ ਤੇ ਇਸ ਸਮੇਂ ਦੇ ਦੌਰਾਨ punjab ਦੇ ਵਿੱਚੋਂ ਜਾਸੂਸ ਦਾ ਫੜਿਆ ਜਾਣਾ ਕਾਫੀ ਸਵਾਲਾਂ ਦੇ ਘੇਰੇ ਵਿੱਚ ਹੈ। ਸੋ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਹ ਪਾਕਿਸਤਾਨੀ ਜਾਸੂਸ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਾਫੀ ਗੱਲਾਂ ਦਾ ਪਤਾ ਲੱਗ ਸਕਦਾ ਹੈ।